ਭ੍ਰਮਣ ਵਸੁਧਾ ਕਰ। ਕਹਿੰਦੇ ਭਾਵੇਂ ਤੂੰ ਸਾਰੀ ਧਰਤੀ ਦਾ ਭ੍ਰਮਣ ਕਰ ਲਾ, ਸਾਰੀ ਧਰਤੀ ਦੇ ਤੀਰਥਾਂ ਤੇ ਨਹਾ ਲਾ, ਸਾਰੀ ਧਰਤੀ ਦੇ ਧਰਮ ਸਥਾਨਾਂ ਦੀ ਯਾਤਰਾ ਕਰ ਲਾ। ਸੌਖਾ ਸਮਝਾਂਗੇ ਨਾ, ਧਰਤੀ ਦੀ ਗੱਲ ਕਰਤੀ ਨਾ ਸਾਰੀ, ਜਿੱਥੇ ਮਰਜ਼ੀ ਜਾਇਆ, ਕਿਤੇ ਵੀ ਆਉਣ ਜਾਣ ਨਾਲ ਜ਼ਿੰਦਗੀ 'ਚ ਜਿੰਨੀ ਮਰਜ਼ੀ ਯਾਤਰਾ ਕਰ ਲਾ, ਜਿੰਨੀ ਮਰਜ਼ੀ, ਇਹ ਯਾਤਰਾ ਕਰਨਾ ਕੁਛ ਨਹੀਂ ਹੋਣਾ। ਬੋਲੋ ਸਤਨਾਮ। ਸਪਸ਼ਟ ਹੋ ਗਈ ਗੱਲ? ਤੁਰਿਆ ਫਿਰ ਕਹਿੰਦੇ ਕਿਤੇ ਬਾਣੀ 'ਚ ਵਚਨ ਹੋਰ ਆਉਂਦਾ, ਉਹ ਵੀ ਪ੍ਰਮਾਣ ਲੈ ਲਓ। ਕਿਤੇ ਵਚਨ ਆਉਂਦਾ ਤੀਰਥ ਨਹਾਏ ਅਰ ਧਰਨੀ ਭ੍ਰਮਤਾ ਆਗੈ ਠੌਰ ਨਾ ਪਾਵੈ, ਊਹਾ ਕਾਮ ਨਾ ਆਵੈ ਇਹ ਬਿਧ ਉਹ ਲੋਗਣ ਹੀ ਪਤੀਆਵੈ।
ਪਤੀਆਵੈ।
ਗੁਰੂ ਜੀ ਕਹਿੰਦੇ ਤੀਰਥ ਨਹਾਏ, ਕਹਿੰਦੇ ਭਾਵੇਂ ਤੀਰਥਾਂ ਤੇ ਨਹਾਉਂਦਾ ਫਿਰੇ, ਤੀਰਥ ਨਾ ਅਰ ਧਰਨੀ ਭ੍ਰਮਤਾ, ਕਹਿੰਦੇ ਧਰਤੀ ਤੇ ਜਿੰਨਾ ਮਰਜ਼ੀ ਭਰਮਣ ਕਰਦਾ ਫਿਰੇ, ਕਿੰਨੇ ਕੁ ਤੀਰਥ ਨਹਾਵੇ, ਕਹਿੰਦੇ ਧਰਤੀ ਤੁਰਿਆ ਫਿਰੇ, ਜਿੱਥੇ ਪਤਾ ਲੱਗੇ ਵੀ ਉੱਥੇ ਤੀਰਥ ਹੈ ਜੀ, ਉੱਥੇ ਧਰਮ ਸਥਾਨ ਹੈ, ਜਿੱਥੇ ਮਰਜ਼ੀ ਸਾਰੀ ਧਰਤੀ ਤੁਰਿਆ ਫਿਰੇ। ਫਿਰ ਦੁਬਾਰੇ ਪੜ੍ਹੋ, ਤੀਰਥ ਨਹਾਏ ਅਰ ਧਰਨੀ ਭ੍ਰਮਤਾ ਆਗੈ ਠੌਰ ਨਾ ਪਾਵੈ। ਆਗੈ ਪਰਮੇਸ਼ਰ ਦੀ ਹਜ਼ੂਰੀ ਵਿੱਚ, ਪਰਮੇਸ਼ਰ ਦੇ ਦਰ ਦੇ ਉੱਤੇ ਥਾਂ ਨਹੀਂ ਮਿਲਦਾ। ਵੀ ਇਹਨੇ ਯਾਤਰਾ ਬੜੀ ਕੀਤੀ ਸੀ ਜੀ, ਇਹ ਨਹਾਉਣ ਬੜੇ ਜਾਂਦੇ ਹੁੰਦੇ ਸੀ ਜੀ। ਕਹਿੰਦੇ ਆਗੈ ਠੌਰ ਨਾ, ਰੱਬ ਦੇ ਦਰ ਤੇ ਤਾਂ ਥਾਂ ਨਹੀਂ ਮਿਲਦਾ। ਆਗੈ ਠੌਰ ਨਾ ਪਾਵੈ, ਊਹਾ ਕਾਮ ਨਾ ਆਵੈ ਇਹ ਵਿਧ, ਇਹ ਤਰੀਕੇ ਰੱਬ ਦੇ ਦਰ ਤੇ ਕੰਮ ਨਹੀਂ ਆਉਂਦੇ। ਯਾਤਰਾ ਕਰ ਲਈ ਜੀ, ਨਹਾ ਆਏ ਜੀ ਯਾਤਰਾ, ਕਹਿੰਦੇ ਇਹ ਤਰੀਕੇ ਰੱਬ ਨਹੀਂ ਮੰਨਦਾ। ਊਹਾ ਕਾਮ ਨਾ ਆਵੈ ਇਹ ਵਿਧ ਉਹ ਲੋਗਣ ਹੀ ਪਤੀਆਵੈ। ਇਹ ਕੁਝ ਕਰਨ ਵਾਲਾ ਤਾਂ ਲੋਕਾਂ ਨੂੰ ਹੀ ਪਤਿਆਉਂਦਾ ਹੈ, ਭਾਵ ਕਿ ਲੋਕਾਂ ਦੀ ਨਿਗਾਹ 'ਚ ਹੀ ਧਰਮੀ ਬਣਦਾ। ਵੀ ਲੋਕ ਕਹਿਣਗੇ ਬਾਹਲੇ ਧਰਮੀ ਹੈ ਤਾਂ ਆਏ ਸਾਲ ਫਲਾਣੇ ਥਾਂ ਜਾਂਦੇ ਯਾਤਰਾ ਤੇ, ਇਹ ਤਾਂ ਬਾਹਲੇ ਧਰਮੀ ਤਾਂ ਆਏ, ਇਹ ਤਾਂ ਹਰੇਕ ਪੂਰਨਮਾਸ਼ੀ ਤੇ ਨਹਾਉਣ ਜਾਂਦੇ ਆ, ਇਹ ਤਾਂ ਹਰੇਕ ਮੱਸਿਆ ਤੇ ਜਾ ਕੇ ਨਹਾਉਂਦੇ ਆ ਫਲਾਣੇ ਥਾਂ ਤੇ, ਇਹ ਤਾਂ ਹਰੇਕ ਸਾਲ ਕਈ ਕਹਿਣਗੇ ਪੈਦਲ ਯਾਤਰਾ ਕਰਦੇ ਆ, ਨੰਗੇ ਪੈਰੀ ਤੁਰੇ ਫਿਰਦੇ ਕਿ ਤਾਂ ਬਾਂਦਰਾਂ ਵਾਂਗੂ। ਵੀ ਨੰਗੇ ਪੈਰੀ ਫਿਰ ਕੇ ਜੇ ਰੱਬ ਮਿਲਦਾ ਹੁੰਦਾ ਤਾਂ ਬਾਂਦਰ ਨੂੰ ਮਿਲਦਾ, ਬਾਂਦਰ ਕਿਹੜਾ ਬੂਟ ਪਾਉਂਦਾ, ਕੀ ਪਾਉਂਦਾ? ਲਿਖਿਆ ਬਾਣੀ 'ਚ ਵੀ ਪੱਗ ਉੱਪੇ ਤਾਣਾ ਆਪਣਾ ਕੀ ਆ?
ਕਮਾਣਾ।
ਕਮਾਣਾ। ਕਹਿੰਦੇ ਨੰਗੇ ਪੈਰੀ ਫਿਰ ਤੇ ਆਪਣੀ ਕੀਤੀ ਪਾ। ਨੰਗੇ ਪੈਰੀ ਫਿਰ ਕੇ ਰੱਬ ਮਿਲੂ ਕਿ ਨੰਗੇ ਪੈਰੀ ਯਾਤਰਾ ਕਰਦੇ ਆ ਜੀ? ਗੁਰੂ ਜੀ ਕਹਿੰਦੇ ਨੰਗੇ ਪੈਰੀ ਫਿਰਦਾ ਆਪਣੀ ਕੀਤੀ ਪਾਉਣਾ ਹੈ। ਫਿਰ ਦੁਬਾਰੇ ਪੜ੍ਹ ਲਓ, ਆਸਾ ਦੀ ਵਾਰ 'ਚ ਪੜ੍ਹਦੇ ਹੁੰਦੇ ਹੋ। ਪੱਗ ਉੱਪੇ ਤਾਣਾ, ਉੱਪੇ ਤਾਣਾ ਨੰਗੇ ਪੈਰੀ ਫਿਰਨਾ, ਪੱਗ ਉੱਪੇ ਤਾਣਾ ਆਪਣਾ ਕੀ ਆ?
ਕਮਾਣਾ।
ਕਮਾਣਾ। ਆਪਣੀ ਕੀਤੀ ਪਾਉਣ ਦਾ ਭਾਵ ਸਮਝ ਗਏ ਕਿ ਸੌਖੀ ਕਹਿੰਦੇ ਆ ਵੀ ਪੱਥਰਾਂ ਦੀਆਂ ਨੋਕਾਂ ਕੰਡੇ ਖਾ, ਪੱਥਰਾਂ ਦੀਆਂ ਨੋਕਾਂ ਕੰਡੇ ਖਾ, ਆਪਣੀ ਕੀਤੀ ਪਾ। ਸਪਸ਼ਟ ਹੋ ਗਈ ਗੱਲ ਨਾ? ਸੋ ਇੱਥੋਂ ਤੱਕ ਆਪਾਂ ਨੂੰ ਗੱਲਾਂ ਦ੍ਰਿੜ ਹੋ ਗਈਆਂ। ਸੋ ਗੱਲ ਚੱਲ ਰਹੀ ਸੀ, ਫਿਰ ਸ਼ਬਦ ਨਾਲ ਜੁੜਿਓ ਜਿਹੜਾ ਮੂਲ ਸ਼ਬਦ ਹੈ, ਵਿਆਖਿਆ ਚੱਲ ਰਹੀ ਹੈ ਨਾ। ਜਾਪ ਤਾਪ ਭ੍ਰਮਣ ਵਸੁਧਾ ਕਰ।
ਸਪਸ਼ਟ ਹੋ ਗਿਆ? ਜਿੰਨੀਆਂ ਮਰਜ਼ੀ ਯਾਤਰਾਵਾਂ ਕਰ ਲਾ, ਆਉਣ ਜਾਣ ਨਾਲ ਕੁਝ ਨਹੀਂ ਹੁੰਦਾ। ਹੋਰ ਪ੍ਰਮਾਣ ਲੈ ਲਓ ਭਾਵੇਂ ਇੱਕ ਧਿਆਨ ਚ ਆ ਗਿਆ। ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਉ, ਉਸ ਨੂੰ ਸੁੱਖ ਨਾ ਊਪਜੈ ਭਾਵੇਂ 100 ਗੇੜਾ ਆਵੋ ਜਾਓ। ਕਹਿੰਦੇ ਜੇ ਤੈਨੂੰ ਸਤਿਗੁਰੂ ਤੇ ਯਕੀਨ ਨਹੀਂ ਆਇਆ, ਸਤਿਗੁਰ ਕੀ ਪ੍ਰਤੀਤ ਨਾ ਆਈਆ, ਪ੍ਰਤੀਤ ਦਾ ਅਰਥ ਕੀ ਹੁੰਦਾ? ਵਿਸ਼ਵਾਸ, ਯਕੀਨ। ਵੀ ਜੇ ਗੁਰੂ ਦੇ ਵਚਨਾਂ ਤੇ ਤੈਨੂੰ ਯਕੀਨ ਹੀ ਨਹੀਂ ਆਇਆ ਵੀ ਇੱਕ ਇੱਕ ਵਚਨ ਸੱਚ ਹੈ, ਸਤਿਗੁਰ ਕੀ ਪ੍ਰਤੀਤ ਨਾ ਆਈਆ ਸ਼ਬਦ ਨਾ ਲਾਗੋ ਭਾਉ, ਜੇ ਗੁਰੂ ਦੇ ਸ਼ਬਦ ਨਾਲ ਪਿਆਰ ਨਹੀਂ ਪਿਆ, ਉਸ ਨੂੰ ਸੁੱਖ ਨਾ ਉਪਜੈ ਭਾਵੇਂ 100 ਗੇੜਾ ਆਵੋ ਜਾਓ। ਕਹਿੰਦੇ ਉਹਨੂੰ ਸੁੱਖ ਨਹੀਂ ਮਿਲਦਾ ਭਾਵੇਂ 100 ਗੇੜਾ ਮਾਰ ਜੇ। ਬੋਲੋ ਸਤਨਾਮ ਇਹ ਬਚਨ ਅਸੀਂ ਲੁਕੋ ਕੇ ਰੱਖੇ, ਦੱਸੇ ਕੋਈ ਨਹੀਂ।
ਸ੍ਰੀ ਵਾਹਿਗੁਰੂ।
ਗੁਰੂ ਜੀ ਕਹਿੰਦੇ ਤੂੰ ਇੱਕ ਵਾਰੀ ਆਉਣ ਦੀ ਗੱਲ ਕਰਦੇ ਹੋ, 100 ਵਾਰੀ ਆ ਜਾ ਵਗ ਜਾ ਤੁਰਿਆ ਫਿਰ। ਕਹਿੰਦੇ ਗੱਲ ਤੂੰ ਮੰਨਣੀ ਨਹੀਂ, ਯਕੀਨ ਤੈਨੂੰ ਹੈ ਨਹੀਂ। ਗੁਰੂ ਸਾਹਿਬ ਕਹਿੰਦੇ ਮੈਨੂੰ ਕੀ ਤੇਰੇ 'ਚ ਇੰਟਰਸਟ ਹੈ ਵੀ ਤੂੰ ਆਉਣਾ ਹੁੰਦਾ, ਤੂੰ ਆਉਣਾ ਗੇੜਾ ਦੇ ਕੇ ਮੁੜ ਜਾਣਾ, ਮੈਨੂੰ ਕੀ ਇੰਟਰਸਟ ਹੈ ਤੇਰੇ 'ਚ, ਮੈਨੂੰ ਕੀ ਤੇਰੇ ਵਿੱਚ ਦਿਲਚਸਪੀ ਹੈ। ਸਪਸ਼ਟ ਹੋ ਗਈ? ਭਾਵੇਂ 100 ਗੇੜਾ, ਇੱਕ ਨਹੀਂ 100 ਗੇੜਾ ਆਵੋ ਜਾਓ, ਵੀ ਆ ਜਾਓ ਵਗ ਜਾਓ, ਆ ਜਾਓ ਵਗ ਜਾਓ।
ਜਾਓ